ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੈਨੂੰ ਕਈ ਦਿਨਾਂ ਤੋਂ ਜੀ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ ਮੋਢੇ ਦੀ ਕਟਿੰਗ ਵਾਲੀ ਤੇ ਨਾਲ ਬਾਂਹ ਦੀ। ਮੈਨੂੰ ਉਹ ਵੀਡੀਓ ਤੇ ਕਈ ਭੈਣਾਂ ਦੇ ਮੈਸੇਜ ਆਏ ਵੀ ਦੀਦੀ ਵੀ ਆਪਾਂ ਤੀਰਾ ਕਿਵੇਂ ਲੈਣਾ ਹੁੰਦਾ, ਵੀ ਕਾਹਦੇ ਹਿਸਾਬ ਨਾਲ ਆਪਾਂ ਤੀਰਾ ਲੈਣਾ, ਵੀ ਸਾਡਾ ਇੰਨਾ ਨਾਪ ਆ, ਆਪਾਂ ਕਿਵੇਂ ਤੀਰਾ ਲਈਏ, ਅਸੀਂ ਕਿੰਨਾ ਤੀਰਾ ਰੱਖੀਏ। ਦੇਖੋ ਜੀ, ਅੱਜ ਆਪਾਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗੇ ਵੀ ਜਿਹੜਾ ਆਪਾਂ ਆਪਣੀ ਕੁੜਤੀ ਦਾ ਤੀਰਾ ਗਾ ਕਿੱਦਾਂ ਲੈਣਾ ਹੁੰਦਾ। ਦੇਖੋ ਜੀ, 18, 19, 20, 21, 22, 23, 23 ਇੰਚ ਤੱਕ ਜਦੋਂ ਆਪਣੀ ਬ੍ਰੈਸਟ ਦਾ ਨਾਪ ਆ, ਠੀਕ ਆ ਜੀ, 23 ਇੰਚ ਤੱਕ ਆਪਾਂ 5 ਜਾਂ 5.5, 6 ਇੰਚ ਗਲਾ ਬੈਕ ਵਾਲਾ ਰੈਡੀ ਕਰਨਾਗਾ, ਤਾਂ ਆਪਣੀ ਖਾਤਰ ਜੀ 6.5 ਇੰਚ ਤੀਰਾ ਬਿਲਕੁਲ ਸਹੀ ਹੁੰਦਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਆਪਣਾ ਤੀਰਾ ਨਾਪਣਾ ਹੁੰਦਾਗਾ। ਪਹਿਲਾਂ ਵਾਲੀ ਵੀਡੀਓ ਵਿੱਚ ਮੇਰਾ ਤੁਹਾਨੂੰ ਕੁੜਤੀ ਤੋਂ ਤੀਰਾ ਨਾਪਣ ਦਾ ਵੀ ਦੱਸਿਆ ਹੋਇਆ ਵੀ ਕਿੱਦਾਂ ਲੈਣਾਗਾ। ਜਦੋਂ ਆਪਾਂ ਤੀਰਾ ਆਪਣਾ ਨਾਪਣਾਗਾ, ਆਪਾਂ ਆਪਣੇ ਇੱਕ ਮੋਢੇ ਤੋਂ, ਜਦੋਂ ਆਪਣੇ ਗਰਦਨ ਦੇ ਨੀਚੇ ਪਿਛਲੇ ਪਾਸੇ ਆਪਾਂ ਗਰਦਨ ਦੇ ਨਾਲ ਆਪਣਾ ਆਹ ਵਾਲਾ ਇੰਚੀ ਟੇਪ ਰੱਖ ਲੈਣਾ, ਇੱਧਰਲੇ ਇੱਕ ਮੋਢੇ ਤੋਂ ਆਪਾਂ ਦੂਸਰੇ ਮੋਢੇ ਤੱਕ ਆਪਣਾ ਤੀਰਾ ਪਿੱਛੋਂ ਮੋਢੇ ਲਾ ਲਓ, ਸ਼ੋਲਡਰਸ ਲਾ ਲਓ, ਉਹ ਨਾਪਣੇ ਨੇ ਵੀ ਕਿੰਨੇ ਨੇ। ਐਦਾਂ ਇੰਚੀ ਟੇਪ ਧਰ ਕੇ ਐਦਾਂ ਨਾਪੇ ਜਾਣਗੇ। ਦੇਖੋ ਜੀ, ਜਿੱਦਾਂ ਮੇਰੇ 15 ਆ ਗਏ, ਠੀਕ ਆ ਜੀ। ਮੇਰੇ ਮੋਢੇ ਦਾ ਨਾਪ ਹੈਗਾ ਪਿੱਛੋਂ ਤੀਰੇ ਦਾ, ਸ਼ੋਲਡਰਸ ਦਾ ਨਾਪ ਆ 15 ਇੰਚ, ਠੀਕ ਹੈ ਜੀ। 15 ਦਾ ਹਾਫ ਹੋ ਗਿਆ 7.5 ਇੰਚ। ਦੇਖੋ, 7.5 ਇੰਚ ਹੋ ਗਿਆ। ਦੇਖੋ ਜੀ, ਜੇ ਮੈਂ ਆਪਦੀ ਕੁੜਤੀ ਤੇ ਕਾਲਰ ਲਾ ਕੇ ਕੁੜਤੀ ਰੈਡੀ ਕਰਨੀ ਆ, ਬੈਂਡ ਨੈਕ ਰੈਡੀ ਕਰਨਾਗਾ, ਤਾਂ ਮੈਂ ਪੂਰਾ 7.5 ਇੰਚ ਹੀ ਲਊਂਗੀ, ਅੱਧਾ ਇੰਚ ਵਧਾਉਂਗੀ ਜਿਹੜਾ ਕਿ ਸਿਲਾਈ ਵਿੱਚ ਆਊ। ਦੇਖੋ, ਜੇ ਆਪਾਂ ਆਪਣੀ ਕੁੜਤੀ ਤੇ ਕਾਲਰ ਲਾਉਣਾ ਜਾਂ ਬੈਂਡ ਨੈਕ ਲਾ ਕੇ ਰੈਡੀ ਕਰਨਾ, ਤਾਂ ਮੈਂ ਆਪਦੀ ਕੁੜਤੀ 8 ਇੰਚ ਤੇ ਦੇਖੋ ਜੀ ਤੀਰਾ ਲੈਣੀ ਆ ਉਸਦਾ, ਠੀਕ ਹੈ ਜੀ। ਅੱਧੀ ਇੰਚ ਦੀ ਸਿਲਾਈ ਲਗਾਉਣ ਤੋਂ ਬਾਅਦ ਜਿੰਨਾ ਮੇਰਾ ਹੈਗਾ ਗਾ 15 ਇੰਚ, ਓਨਾ ਆਪਣਾ ਤੀਰਾ ਗਾ, ਜਿਹੜੀ ਆਹ ਵਾਲੀ ਚੀਜ਼ ਆ ਉਹ ਤਿਆਰ ਰਹਿ ਜਾਂਦੀ ਹੈ। ਜੇ ਇਹਦੇ ਵਿੱਚ ਆਪਾਂ ਘੱਟ ਲੈਂਦੇ ਆਂਗੇ ਤਾਂ ਆਪਣੀ ਜਿਹੜੀ ਕੁੜਤੀ ਨੂੰ ਖਿੱਚ ਪੈਣ ਲੱਗ ਜਾਂਦੀ ਹੈਗੀ ਮੋਢਿਆਂ ਕੋਲੋਂ, ਪਿਛਲੇ ਪਾਸਿਓਂ ਆਪਣੀ ਕੁੜਤੀ ਨੂੰ ਵੀ ਖਿੱਚ ਪਊਗੀ ਤੇ ਨੀਚੇ ਆਪਣੇ ਆਹ ਵਾਲੇ ਮੋਢਿਆਂ ਨੂੰ ਵੀ ਖਿੱਚ ਪਊਗੀ ਤੇ ਆਪਣੇ ਗਲੇ ਨੂੰ ਵੀ ਖਿੱਚ ਪਊਗੀ। ਦੇਖੋ, ਜੇ ਤੁਸੀਂ ਬੋਟ ਨੈਕ ਰੈਡੀ ਕਰਨਾਗਾ, 2-3 ਦਿਨ ਪਹਿਲਾਂ ਮੇਰੀ ਬੋਟ ਨੈਕ ਵਾਲੀ ਵੀਡੀਓ ਵੀ ਅਪਲੋਡ ਕੀਤੀ ਹੋਈ ਹੈਗੀ। ਜੇ ਤੁਸੀਂ ਬੋਟ ਨੈਕ ਰੈਡੀ ਕਰਨਾ, ਬੋਟ ਨੈਕ ਹੁੰਦਾ ਦੇਖੋ ਜੀ ਜਿਹੜਾ ਆਹ ਵਾਲੀ ਸ਼ੇਪ 'ਚ ਹੁੰਦਾ ਹੈਗਾ ਐਦਾਂ, ਠੀਕ ਹੈ ਜੀ, ਜਿੱਦਾਂ ਬੋਟ ਦੀ ਸ਼ੇਪ ਹੁੰਦੀ ਆ, ਉਹ ਗਲੇ ਦੀ ਚੌੜਾਈ ਜ਼ਿਆਦਾ ਹੁੰਦੀ ਹੈਗੀ ਤੇ ਲੰਬਾਈ 4, 4.5 ਇੰਚ ਹੁੰਦੀ ਹੈਗੀ। ਉਹਦੇ ਵਿੱਚ ਆਪਾਂ ਰੱਖਣਾ ਜੀ ਜਿਹੜਾ ਤੀਰਾ ਗਾ 7.5 ਇੰਚ, ਜਿੰਨਾ ਆਪਣਾ ਆਇਆ ਨਾਪ ਕੇ ਓਨਾ ਹੀ ਤੀਰਾ ਰੱਖਣਾ ਆਪਾਂ। ਫੇਰ ਆਪਾਂ ਰੱਖਾਂਗੇ ਜੀ 7.5 ਇੰਚ, ਠੀਕ ਹੈ ਜੀ। ਦੇਖੋ, ਜੇ ਆਪਾਂ ਜਿਹੜਾ ਆਪਣਾ ਗਲਾ ਗਾ ਪਿਛਲਾ ਰਾਊਂਡ ਨੈਕ ਰੈਡੀ ਕਰਨਾਗਾ, ਫੇਰ ਆਪਾਂ ਕੀ ਕਰਨਾ, ਦੇਖੋ ਆਹ ਇੰਚੀ ਟੇਪ ਧਰ ਲਿਆ, 1 ਇੰਚ, 2, 3, 4, 5, 6।
7, 8, ਠੀਕ ਆ ਜੀ। ਆਹ ਦੇਖੋ, ਆ ਮੈਂ 1-1 ਇੰਚ ਤੇ ਲਾਇਆ ਹੈਗਾ। ਦੇਖੋ, ਜੇ ਆਪਾਂ ਰਾਊਂਡ ਨੈਕ ਰੈਡੀ ਕਰਨਾ ਜਾਂ ਫਿਰ ਆਪਾਂ ਜਦੋਂ ਆਪਾਂ ਕਾਲਰ ਲਾਉਣਾ ਹੁੰਦਾ ਨਾ, ਜਾਂ ਫਿਰ ਕਾਲਰ ਲਾਉਣਾ ਹੁੰਦਾ ਜਾਂ ਬੋਟ ਨੈਕ ਰੈਡੀ ਕਰਨਾ, ਫਿਰ ਜਿਹੜਾ ਆਪਾਂ ਇਹਦੀ ਆਪਣੀ ਗਲੇ ਦੀ ਚੌੜਾਈ ਹੈਗੀ, ਇਹ ਆਪਾਂ 3.5 ਰੱਖਣੀ ਹੈਗੀ, ਠੀਕ ਆ ਜੀ, 3.5 ਰੱਖਣੀ ਹੈਗੀ। ਤੇ ਜਿਹੜੀ ਆਪਾਂ ਨੀਚੇ ਨੂੰ ਗਲਾਈ ਪਾਉਣੀ ਹੁੰਦੀ ਆ, ਉਹ ਪਾਉਣੀ ਹੁੰਦੀ ਹੈ ਜੀ ਆਪਾਂ ਕਾਲਰ ਵਾਲੇ ਨੈਕ 'ਚ 1 ਇੰਚ ਤੇ, ਠੀਕ ਹੈ ਜੀ, ਕਾਲਰ ਵਾਲੇ ਨੈਕ 'ਚ 1 ਇੰਚ ਤੇ। ਜੇ ਆਪਾਂ ਰਾਊਂਡ ਨੈਕ ਰੈਡੀ ਕਰਨਾ, ਦੇਖੋ 1, 2, 3, 4, ਦੇਖੋ ਜੇ ਆਪਾਂ 4 ਇੰਚ ਤੱਕ ਆਪਾਂ ਗਲਾ ਮੰਨ ਲਓ ਆਪਾਂ 4 ਇੰਚ ਕਟਿੰਗ ਕਰਨੀ ਹੈਗੀ, 4 ਇੰਚ ਕਟਿੰਗ ਕਰਨੀ ਆ, ਦੇਖੋ ਆਪਾਂ 2.5 ਇੰਚ ਤੇ ਨਿਸ਼ਾਨ ਲਾ ਲਿਆ ਵੀ ਆਪਾਂ ਗਲਾ ਚੌੜਾ 2.5 ਇੰਚ ਰੱਖਣਾ ਗਾ, ਠੀਕ ਆ ਜੀ। 4 ਇੰਚ ਤੱਕ ਜਿਹੜਾ ਆਪਣਾ ਤੀਰਾ ਗਾ, ਆਪਾਂ ਤੀਰਾ ਰੱਖਣਾ ਗਾ 7 ਇੰਚ, ਠੀਕ ਆ ਜੀ। ਆ ਦੇਖੋ, ਆ ਤਾਂ ਹੋ ਗਿਆ ਕਾਲਰ ਵਾਲੇ ਨੈਕ ਖਾਤਰ ਤੀਰਾ 8 ਇੰਚ, ਆ ਹੋ ਗਿਆ ਜੀ 7.5 ਜੇ ਬੋਟ ਨੈਕ ਰੈਡੀ ਕਰਨਾ। ਜੇ ਤੁਸੀਂ 4 ਇੰਚ ਤੱਕ ਆਪਣਾ ਗਲਾ ਪਾਉਣੇ ਹੋਗੇ ਵੀ ਤੇ 2, 3 ਇੰਚ ਜਾਂ 4 ਇੰਚ, ਤਾਂ ਤੁਸੀਂ ਜਿਹੜੀ ਤੀਰੇ ਦੀ ਕਟਾਈ ਹੈਗੀ ਉਹ 7 ਇੰਚ ਤੇ ਕਰੋ, ਠੀਕ ਹੈ ਜੀ। ਐਦਾਂ ਪੈ ਜਾਣੀ ਹੈ ਆਪਣੀ ਗਲੇ ਨੂੰ ਗੋਲਾਈ। ਹੁਣ 4 ਤੋਂ ਬਾਅਦ ਆ ਗਿਆ 5, 6, ਠੀਕ ਹੈ ਜੀ, 5, 6, 7। ਜੇ ਤੁਸੀਂ 7 ਇੰਚ ਤੱਕ ਡੀਪ ਨੈਕ ਪਾਉਣੇ ਹੋਗੇ, ਠੀਕ ਹੈ ਜੀ, ਤਾਂ ਵੀ ਜਿਹੜੀ ਆਪਾਂ ਆਪਣੀ ਗਲੇ ਦੀ ਚੌੜਾਈ ਆ, ਤੁਸੀਂ 2.5 ਵੀ, ਕਈ ਭੈਣਾਂ 2.5 ਵੀ ਪਾ ਲੈਂਦੀਆਂ ਨੇ ਤੇ 2.25 ਵੀ, 2.25 ਤੇ ਜ਼ਿਆਦਾ ਫਿੱਟ ਬਹਿੰਦਾ, ਦੇਖੋ ਜੀ 2.5 ਵੀ ਬਿਲਕੁਲ ਸਹੀ ਆ ਜਾਂਦਾ ਗਾ, ਠੀਕ ਹੈ ਜੀ। ਫੇਰ ਆਪਾਂ ਜਿਹੜਾ ਆਪਣਾ ਤੀਰ ਐਦਾਂ ਪੈ ਜਾਣੀ ਆ, ਦੇਖੋ ਆਪਣੇ ਗਲੇ ਦੀ ਸ਼ੇਪ ਗੋਲ। ਫੇਰ ਆਪਾਂ ਜਿਹੜਾ ਤੀਰਾ ਗਾ ਆਪਾਂ ਰੱਖਣਾ ਜੀ 6.5 ਇੰਚ। ਫੇਰ ਆਪਾਂ ਤੀਰਾ ਰੱਖਾਂਗੇ ਦੇਖੋ ਜੀ 6.5 ਇੰਚ। ਜੇ ਆਪਾਂ ਇਸ ਤੋਂ ਡੀਪ ਪਾਉਣੇ ਆਂਗੇ ਦੇਖ, ਠੀਕ ਹੈ ਜੀ, ਜਿੱਦਾਂ 8 ਇੰਚ ਜਾਂ 9 ਇੰਚ, ਠੀਕ ਹੈ ਜੀ। ਫੇਰ ਜਿਹੜੀ ਆਪਣੀ ਗਲੇ ਦੀ ਚੌੜਾਈ ਹੁੰਦੀ ਆ, ਇਹ ਆਪਾਂ ਘਟਾ ਦੇਣੀ ਹੈਗੀ, ਆਪਾਂ 2 ਇੰਚ ਹੀ ਰੱਖਣੀ ਹੈਗੀ, ਸਿਰਫ 2 ਇੰਚ। ਜਿਹੜੀ ਇੱਥੋਂ ਆਪਾਂ ਗਲੇ ਦੀ ਚੌੜਾਈ ਆ ਉਹ ਸਿਰਫ 2 ਇੰਚ ਰੱਖਣੀ ਹੈਗੀ ਤੇ ਐਦਾਂ ਸ਼ੇਪ ਬਣ ਜੂਗੀ ਆਪਣੀ। ਫਿਰ ਜਿਹੜੀ ਆਪਾਂ ਆਪਣੀ ਤੀਰੇ ਦੀ ਚੌੜਾਈ ਰੱਖਣੀ ਹੈਗੀ, ਤੀਰਾ ਰੱਖਣਾ, ਫਿਰ ਆਪਾਂ ਰੱਖਾਂਗੇ ਜੀ 6 ਇੰਚ ਤੇ, ਠੀਕ ਹੈ ਜੀ। ਫਿਰ ਆਪਾਂ ਤੀਰਾ ਰੱਖਾਂਗੇ 6 ਇੰਚ ਤੇ, ਠੀਕ ਹੈ ਜੀ। ਹਰ ਇੱਕ ਸਾਈਜ਼ 'ਚ ਦੇਖੋ, ਮੈਂ ਆਪਣੇ ਸਾਈਜ਼ ਦੇ ਮੁਤਾਬਕ ਦੱਸਤਾ ਵੀ ਜਿੱਦਾਂ ਮੇਰਾ 15 ਇੰਚ ਸੀਗਾ, ਦੇਖੋ ਜਿਨ੍ਹਾਂ ਦਾ ਜਿੰਨਾ ਤੀਰਾ ਹੈਗਾ ਗਾ, ਠੀਕ ਆ, ਆਪਣੇ ਤੀਰੇ ਨੂੰ ਨਾਪ ਕੇ ਉਹਨੂੰ ਆਹ ਵਾਲੇ ਹਿਸਾਬ ਦੇ ਵਿੱਚ ਹੀ ਆਪਾਂ ਰੱਖਣਾ ਗਾ।
18, 19, 20, 21, 22, 23 ਇੰਚ ਤੱਕ ਜੀ ਆਹ ਵਾਲਾ ਤੀਰੇ ਦਾ ਜਿਹੜਾ ਮੈਥਡ ਆਗਾ ਬਿਲਕੁਲ ਸਹੀ ਰਹਿੰਦਾ ਗਾ। ਬਾਕੀ ਕਈ ਭੈਣਾਂ ਦੇ ਤੀਰੇ ਦਾ ਵੀ ਫਰਕ ਹੁੰਦਾ, ਜਿੱਦਣਾ ਭੈਣਾਂ ਪਤਲੀਆਂ ਹੁੰਦੀਆਂ ਨੇ ਪਰ ਜਿਹੜੇ ਉਹਨਾਂ ਦੇ ਆ ਕੰਧੇ ਹੁੰਦੇ ਨੇ, ਸ਼ੋਲਡਰਸ ਹੁੰਦੇ ਨੇ, ਉਹ ਭਾਰੇ ਹੁੰਦੇ ਨੇ। ਤਾਂ ਜਦੋਂ ਵੀ ਆਪਾਂ ਸੂਟ ਦੀ ਕਟਿੰਗ ਕਰਨੀ ਹੈਗੀ, ਜੇ ਆਪਾਂ ਤੀਰਾ ਨਾਪ ਕੇ ਸੂਟ ਦੀ ਕਟਿੰਗ ਕਰਾਂਗੇ ਤਾਂ ਜਿਹੜੀ ਆਪਣੀ ਫਿਟਿੰਗ ਹੈਗੀ ਉਹ ਬਿਲਕੁਲ ਪਰਫੈਕਟ ਆਉਂਦੀ ਹੈਗੀ। ਤੇ ਜਿਹੜੀ ਦੇਖੋ ਜੀ ਮੋਢੇ ਦੀ ਕਟਿੰਗ ਹੈਗੀ, ਆਪਾਂ ਤੁਹਾਨੂੰ 6.5 ਇੰਚ ਦੇ ਹਿਸਾਬ 'ਚ ਹੀ ਦੱਸ ਦਿਆਂਗੇ। ਮੋਢੇ ਦੀ ਕਟਿੰਗ ਹਰ ਇੱਕ ਸਾਈਜ਼ 'ਚ, ਠੀਕ ਹੈ ਜੀ, ਹਰ ਇੱਕ ਸਾਈਜ਼ 'ਚ 7.5 ਇੰਚ ਤੇ ਹੀ ਹੁੰਦੀ ਹੈ ਜੀ। ਠੀਕ ਹੈ ਜੀ, 7.5 ਇੰਚ ਤੇ। ਇੱਥੋਂ ਆਪਾਂ 6.5 ਤੇ ਇੱਥੋਂ ਆਪਾਂ ਅੱਧਾ ਇੰਚ ਘਟਾ ਲੈਣਾ, ਇੱਥੋਂ ਆਪਾਂ ਰੱਖਣਾ ਜੀ 6 ਇੰਚ। ਆ ਲਓ ਜੀ, 6 ਇੰਚ, ਠੀਕ ਆ। ਜੇ ਤੁਹਾਡਾ ਮੋਢਾ ਤੀਰਾ ਇੱਥੋਂ 7 ਇੰਚ ਹੈਗਾ ਤਾਂ ਆਪਾਂ ਇੱਥੇ 6.5 ਕਰ ਲੈਣਾ, ਜੇ ਇੱਥੋਂ ਆਪਾਂ 7.5 ਰੱਖਿਆ ਤਾਂ ਆਪਾਂ ਇੱਥੇ 7 ਕਰ ਲੈਣਾ, ਠੀਕ ਆ ਜੀ। ਆ ਲਓ ਜੀ, ਤੇ ਜਿਹੜੀ ਆ ਕਾਟ ਆ ਗਈ ਫਰੰਟ ਵਾਲੀ, ਇਹ ਪੈਂਦੀ ਹੁੰਦੀ ਹੈ ਜੀ 1 ਇੰਚ ਤੇ, ਤੇ ਜਿਹੜੀ ਬੈਕ ਵਾਲੀ ਆ ਇਹ ਪਊਗੀ ਜੀ 2 ਇੰਚ ਤੇ। ਆਪਣੀ ਬ੍ਰੈਸਟ ਦੇ ਹਿਸਾਬ ਦੇ ਵਿੱਚ ਇਹਦੀ ਪੈ ਜਾਂਦੀ ਆ ਗਲਾਈ। ਦੇਖੋ ਜਿੱਦਾਂ ਆਪਣੀ 22 ਇੰਚ ਬ੍ਰੈਸਟ ਆ ਗਈ, ਠੀਕ ਹੈ ਜੀ, 22 ਦਾ ਹਾਫ ਹੋ ਗਿਆ 11, ਆਪਾਂ ਇੱਥੇ 11 ਇੰਚ ਤੇ ਮਾਰਕ ਕਰ ਲਾਂਗੇ। 11 ਇੰਚ ਤੇ ਮਾਰਕ ਕਰਨ ਤੋਂ ਬਾਅਦ ਆਪਾਂ ਇਹਦਾ ਹਾਫ ਕਰ ਲੈਣਾ ਇੱਥੇ ਤੱਕ ਜਿੰਨਾ ਆ ਗਿਆ। ਦੇਖੋ ਇੱਥੇ ਲਾ ਲਿਆ ਆਪਾਂ, ਇਹਨੂੰ ਆਪਾਂ ਫੇਰ ਨਾਪਣਾ 1.75 ਇੰਚ, ਆਪਾਂ ਫਿਰ ਉਹਦਾ ਇੱਥੇ ਮਾਰਕ ਕਰ ਲੈਣਾ। ਤੇ ਜਿਹੜੀ ਪਿਛਲੀ ਕਾਟ ਆ ਜੀ ਇਹ ਪਊਗੀ 5.5 ਇੰਚ ਤੇ, ਤੇ ਇੱਥੇ ਆਪਾਂ ਚਾਕ ਰੱਖਣਾ ਇੱਦਾਂ, ਇੱਦਾਂ ਚਾਕ ਰੱਖ ਕੇ ਇੱਦਾਂ ਪਾ ਦੇਣੀ ਹੈ ਜੀ ਆਪਾਂ ਗੁਲਾਈ, ਠੀਕ ਹੈ ਜੀ। ਇੱਦਾਂ ਹੀ ਜੀ ਆਪਾਂ ਫਰੰਟ ਵਾਲੀ ਗੁਲਾਈ ਪਾ ਦੇਣੀ ਆ, ਠੀਕ ਹੈ ਜੀ। ਇੱਦਾਂ ਪੈ ਜਾਂਦੀਆਂ ਨੇ ਦੇਖੋ ਆਪਣੀਆਂ ਮੋਢੇ ਦੀਆਂ ਕਾਟਾਂ। ਆ ਹੋ ਗਿਆ ਆਪਣਾ ਤੀਰਾ। ਇੱਥੇ ਤੱਕ ਬਿਲਕੁਲ ਆਪਾਂ ਸੇਮ 7 ਇੰਚ ਤੱਕ, 1, 2, 3, 4, 5, 6, 7, 7 ਇੰਚ ਤੱਕ ਦੇਖੋ ਮੋਢਾ ਹੈਗਾ ਆਪਣਾ 7.5 ਤੇ ਆ ਗਲਾ ਹੈਗਾ ਆਪਣਾ 7 ਇੰਚ। ਜਦੋਂ ਆਪਾਂ 7 ਇੰਚ ਤੱਕ ਪਿਛਲਾ ਗਲਾ ਪਾਉਣੇ ਆ ਤਾਂ ਆਪਾਂ ਮੋਢੇ ਦੀ ਕਟਿੰਗ ਇਦਾਂ ਹੀ ਕਰਦੇ ਆ। 7 ਇੰਚ ਤੋਂ ਨੀਚੇ ਕੋਈ ਕੋਈ ਭੈਣ ਗਲਾ ਪਾਉਂਦੀ ਆ, ਪਰ ਜੇ ਕੋਈ ਗਲਾ ਆਪਣਾ ਪਿਛਲਾ 7 ਇੰਚ ਤੋਂ ਥੱਲੇ ਆ, 7.5 ਜਾਂ 8 ਇੰਚ, ਫਿਰ ਆਪਾਂ ਨੂੰ ਜਿਹੜੀ ਮੋਢੇ ਦੀ ਕਟਿੰਗ ਆ ਉਹ 7 ਤੇ ਕਰਨੀ ਪਊਗੀ। ਉਹ ਕਿਉਂ ਜੀ? ਜਦੋਂ ਆਪਣਾ ਗਲਾ ਵੀ ਵੱਡਾ ਹੋਊਗਾ ਤੇ ਮੋਢਾ ਗਲਾ ਉਦੋਂ ਵੱਡਾ ਹੋ ਜੂ ਮੋਢੇ ਨਾਲੋਂ, ਫਿਰ ਆਪਣੀ ਮੋਢੇ 'ਚ ਢਿੱਲ ਪੈਣ ਲੱਗ ਜੂਗੀ। ਮੋਢੇ 'ਚ ਢਿੱਲ ਪੈਣ ਕਰਕੇ ਜਿਹੜੇ ਆਪਣੇ ਆਹ ਵਾਲੇ ਉੱਪਰਲੇ ਤੀਰੇ ਕੋਲੋਂ ਮੋਢੇ ਹੁੰਦੇ ਨੇ, ਇਹ ਥੱਲੇ ਨੂੰ ਡਿੱਗਣ ਲੱਗ ਜਾਣਗੇ। ਇਹੀ ਕਾਰਨ ਹੁੰਦਾ ਜੀ ਆਪਣੇ ਮੋਢੇ ਡਿੱਗਣ ਦਾ। ਇੱਕ ਆਪਾਂ ਨੂੰ ਅੱਧੇ ਇੰਚ ਦੀ ਕਾਟ ਜੀ ਦੇਖੋ ਇੱਥੇ ਜ਼ਰੂਰ ਪਾਉਣੀ ਚਾਹੀਦੀ ਹੈਗੀ। ਆ ਲਓ ਜੀ, ਦੇਖੋ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਤੀਰੇ ਬਾਰੇ ਪੁੱਛਿਆ ਸੀ, ਦੇਖੋ ਜੀ, ਮੈਂ ਤੁਹਾਨੂੰ ਅੱਜ ਸਾਰਾ ਦੱਸਤਾ। ਜੇ ਤੁਹਾਨੂੰ ਨਹੀਂ ਵੀ ਸਮਝ ਆਈ ਤਾਂ ਪਲੀਜ਼ ਦੁਬਾਰਾ ਕਮੈਂਟ ਕਰਕੇ ਦੱਸਿਓ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਜਾਂ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।